ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਸ੍ਰੀ ਚਮਕੌਰ ਸਾਹਿਬ ਦੇ ਮੇਨ ਬਾਜ਼ਾਰ ਦੇ ਵਿੱਚ। ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਰੋਡ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਅਤੇ ਆਪਾਂ ਦੇਖ ਸਕਦੇ ਹਾਂ ਕਿ ਇਸ ਬਾਜ਼ਾਰ ਦੇ ਅੰਦਰ ਪੈਟਰੋਲ ਪੰਪ ਲਾ ਲਓ, ਚਾਹੇ ਆਪਾਂ ਦੁਕਾਨਦਾਰ ਵੀਰ ਲਾ ਲਈਏ, ਚਾਹੇ ਕਿਸਾਨ ਸਬਜ਼ੀ ਵਾਲੇ ਲਾ ਲਈਏ, ਕਿਸਾਨ ਮੰਡੀ ਵਾਲੇ ਲਾ ਲਈਏ, ਦੁੱਧ ਵਾਲੇ ਲਾ ਲਈਏ, ਸਾਰਿਆਂ ਨੇ ਉਹਨਾਂ ਕਿਸਾਨ ਦੋਸਤਾਂ ਦਾ ਬਹੁਤ ਭਰਵਾਂ ਸਵਾਗਤ ਕੀਤਾ ਅਤੇ ਉਹਨਾਂ ਕਿਸਾਨ ਜਥੇਬੰਦੀਆਂ ਦਾ ਭਰਵਾਂ ਸਵਾਗਤ ਕੀਤਾ। ਆਪਾਂ ਦੇਖਦੇ ਹਾਂ ਇਹ ਬਾਜ਼ਾਰ ਬਿਲਕੁਲ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ, ਦੁਕਾਨਾਂ ਸਾਰੀਆਂ ਬਿਲਕੁਲ ਬੰਦ ਨੇ ਤੇ ਮੈਂ ਤੁਹਾਨੂੰ ਘੁੰਮ ਕੇ ਸਾਰਾ ਬਾਜ਼ਾਰ ਵੀ ਸੈਰ ਕਰਾਉਂਗਾ। ਇਹ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਬਾਜ਼ਾਰ ਮੁਕੰਮਲ ਬੰਦ ਹੈ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਰੋਡ ਸ੍ਰੀ ਚਮਕੌਰ ਸਾਹਿਬ ਹੈ। ਦੇਖੋ, ਸਾਰਾ ਬਾਜ਼ਾਰ ਬਿਲਕੁਲ ਬੰਦ ਹੈ। ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਪੰਜਾਬ ਬੰਦ ਨੂੰ ਤੇ ਕਿਸਾਨ ਜਥੇਬੰਦੀਆਂ ਦੇ ਇਸ ਹੁਕਮ ਨੂੰ। ਦੇਖੋ, ਵੇਰਕਾ ਵਾਲੇ ਬੂਥ, ਦੁੱਧ ਵਾਲੇ ਸਾਰੇ ਟੋਟਲ ਬੰਦ ਨੇ। ਹੁਣ ਲਗਭਗ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਿਆ। ਕੋਈ ਜ਼ਰੂਰੀ ਮੈਡੀਕਲ ਸੇਵਾਵਾਂ ਵਾਲੇ ਉਹੀ ਲੋਕ ਮਾੜੀ ਮੋਟੀ ਜਾਣੀ ਆਉਣੀ ਕਰ ਰਹੇ ਆ, ਬਾਕੀ ਸਾਰੀ ਸੰਗਤ ਵੱਲੋਂ ਪੰਜਾਬ ਬੰਦ ਨੂੰ ਭਰਪੂਰ ਹੰਗਾਰਾ ਸੌ ਪਰਸੈਂਟ ਪੂਰੂ ਸੌ ਪਰਸੈਂਟ ਇੱਕ ਸੌ ਇੱਕ ਪਰਸੈਂਟ ਆਪਾਂ ਬੋਲ ਸਕਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਵੀ ਬਿਲਕੁਲ ਬੰਦ ਪਿਆ। ਦੇ ਨਾਲ ਸਬਜ਼ੀ ਵਾਲੀਆਂ ਦੁਕਾਨਾਂ, ਫਰੂਟਾਂ ਵਾਲੀ ਮਾਰਕੀਟ, ਸਾਰੀ ਟੋਟਲ ਮਾਰਕੀਟ ਬੰਦ ਹੈ। ਸਾਰਿਆਂ ਨੇ ਕਿਸਾਨ ਜਥੇਬੰਦੀਆਂ ਦਾ ਸਮਰਥਨ ਕੀਤਾ। ਕਿਸਾਨ ਜਥੇਬੰਦੀਆਂ ਵੱਲੋਂ ਚਮਕੌਰ ਸਾਹਿਬ ਮੇਨ ਲੁਧਿਆਣਾ ਮਾਰਗ, ਰੋਪੜ ਤੋਂ ਲੁਧਿਆਣਾ ਮਾਰਗ ਨਹਿਰ ਦੇ ਪੁਲ ਤੇ ਵੀ ਜਾਮ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਸਾਰੀ ਆਵਾਜਾਈ ਠੱਪ ਹੋ ਚੁੱਕੀ ਆ। ਜਿਹੜਾ ਕੋਈ ਜ਼ਰੂਰੀ ਕੰਮ ਜਾਣੇ ਵਾਲਾ ਹੈ, ਮੈਡੀਕਲ ਹਾਲਤ ਦੇ ਵਿੱਚ ਹੈ, ਕੋਈ ਹਸਪੀਟਲ ਜਾਣੇ ਵਾਲੇ ਆ, ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ, ਉਹਨਾਂ ਨੂੰ ਲੰਘਾਇਆ ਜਾ ਰਿਹਾ, ਕੋਈ ਜ਼ਰੂਰੀ ਕੰਮ ਵਾਲਾ ਹੈਗਾ।